ਹਰਜਿੰਦਰ ਸਿੰਘ ਜਿਹਨੂੰ ਤਕਰੀਬਨ ਪੰਤਾਲੀ ਸਾਲ ਦੀ ਸਜ਼ਾ ਹੋ ਚੁੱਕੀ ਹੈ, ਕਰ ਕਾਫੀ ਜਿਹੜੀਆਂ ਅਫਵਾਹਾਂ, ਰੂਮਰਸ ਚੱਲ ਰਹੇ ਨੇ ਕਿ ਉਹ ਇੱਕਦਮ ਜਾਣੇ ਅਣਜਾਣੇ 'ਚ ਹੋਇਆ, ਜਾਣ ਬੁੱਝ ਕੇ ਹੋਇਆ। ਤੁਸੀਂ ਕੀ ਸੋਚਿਆ?
ਕਿ ਜਦੋਂ ਉਹਨੂੰ ਲੈ ਕੇ ਜਾ ਰਹੇ ਸੀ, ਉਹਨੂੰ ਕਿੱਦਾਂ ਟਰੀਟ ਕਰ ਰਹੇ ਆ, ਉਹ ਕ੍ਰਿਮੀਨਲ ਆ ਕੋਈ, ਉਹਨੂੰ ਕਿੱਦਾਂ ਟਰੀਟ ਕਰ ਰਹੇ ਨੇ, ਹਨਾ। ਮੈਂ ਐਡਮਿਟ ਕਰਦੀ ਹਾਂ ਮੈਂ ਇਸ ਚੀਜ਼ ਨਾਲ, ਮੈਂ ਉਹਨੂੰ ਕੋਈ ਉਹ ਕਲੈਰੀਫਿਕੇਸ਼ਨ ਨਹੀਂ ਦੇ ਰਹੀ ਕਿ ਉਹਨੇ ਕੁਝ ਸਹੀ ਕੀਤਾ, ਉਹਨੇ ਗਲਤ ਕੀਤਾ, ਬਿਲਕੁਲ ਉਹ ਅਲਾਉਡ ਨਹੀਂ ਸੀਗਾ।
ਜਾਨਾਂ ਵੀ ਚਲੀ ਗਈਆਂ।
ਹਾਂਜੀ, ਕਾਫੀ ਜਾਨਾਂ ਗਈਆਂ, ਉਹਨਾਂ ਲਈ ਬਹੁਤ ਬੈਡ ਫੀਲ ਹੁੰਦਾ ਕਿ ਉਹ ਕੋਈ ਫੈਮਿਲੀ ਸੀ ਕਿਸੇ ਦੀ ਨਾ ਕਿ ਜਿਨ੍ਹਾਂ ਨੇ ਆਪਣੀ ਲਾਈਫ ਲੋਸਟ ਕੀਤੀ ਆ, ਕਿ ਉਹਨੇ ਕੁਝ ਵੀ ਇੰਟੈਂਸ਼ਨਲੀ ਨਹੀਂ ਕੀਤਾ। ਉਹਨਾਂ ਨੇ ਕਾਫੀਆਂ ਨੇ ਇਹ ਵੀ ਕਿਹਾ ਕਿ ਉਹਦੇ ਐਕਸਪ੍ਰੈਸ਼ਨ ਇਦਾਂ ਦੇ ਸੀਗੇ ਕਿ ਉਹਨੇ ਵਧੀਆ ਐਕਸਪ੍ਰੈਸ਼ਨ ਨਹੀਂ ਦਿੱਤੇ, ਉਹਨੂੰ ਕੋਈ ਸ਼ੌਕ ਨਹੀਂ ਸੀਗਾ। ਬਟ ਮੈਨੂੰ ਲੱਗਦਾ ਕਿ ਉਹ ਉਹਨੂੰ ਸ਼ਾਇਦ ਪਤਾ ਹੀ ਨਹੀਂ ਸੀਗਾ ਕਿ ਹੋ ਕੀ ਗਿਆ ਆਲ ਆਫ ਸਡਨ ਨਾ।
ਸਕਿਨ ਦੀ ਪ੍ਰੋਬਲਮ ਇਹਨਾਂ ਕੰਟਰੀਜ਼ ਹੈਗੀਆਂ ਜਿਹੜੀ ਆਪਾਂ ਬਰਾਊਨ ਤੇ ਵਾਈਟ ਸਕਿਨ, ਸ਼ਾਇਦ ਉਹ ਗੋਰਾ ਹੁੰਦਾ, ਉਹਦੀ ਵੀਡੀਓ ਐਡੀ ਨਾ ਵਾਇਰਲ ਹੁੰਦੀ ਤੇ ਕੁਝ ਉਹਦੀ ਹੈਲਪ ਵੀ ਜ਼ਿਆਦਾ ਹੋ ਸਕਦੀ ਸੀ।
ਹੈਗੀ ਆ, ਸ਼ਾਇਦ ਉਹ ਚੀਜ਼ ਇੰਨੀ ਨਹੀਂ ਵਾਇਰਲ ਹੁੰਦੀ, ਮੇਬੀ ਉਹ ਪੰਜਾਬੀ ਸੀਗਾ ਤੇ ਉਹ ਜ਼ਿਆਦਾ ਵਾਇਰਲ ਹੋ ਗਈ। ਮੈਂ ਉਹਦੀ ਇੱਕ ਵੀਡੀਓ ਦੇਖੀ ਸੀ ਜਦੋਂ ਉਹਦੇ ਚਾਰजेस ਵਗੈਰਾ ਲੱਗ ਰਹੇ ਸੀ, ਉਹਦਾ ਗੱਲ ਕਰ ਰਹੇ ਸੀਗੇ ਵੀ ਤੁਹਾਨੂੰ ਲਾਇਰ ਚਾਹੀਦਾ ਜਾਂ ਨਹੀਂ। ਮੈਨੂੰ ਉਹ ਦੇਖ ਕੇ ਇੰਨਾ ਬੈਡ ਫੀਲ ਹੋ ਰਿਹਾ ਸੀਗਾ ਵੀ ਉਹ ਉਹ ਕੁਝ ਬੋਲ ਹੀ ਨਹੀਂ ਪਾ ਰਿਹਾ। ਜੀ ਬਿਲਕੁਲ,
ਮੈਂ ਦੋ ਤੇ ਦੋ ਦਿਨ ਪਹਿਲਾਂ ਇੱਕ ਵੀਡੀਓ ਦੇਖ ਰਿਹਾ ਸੀ, ਕਿਸੇ ਨੌਜਵਾਨ ਪਗੜੀ ਧਾਰੀ ਨੇ ਕਿਸੇ ਬੱਚੀ ਦੀ ਜਾਨ ਬਚਾਈ
ਹਾਂਜੀ ਬਿਲਕੁਲ, ਮੈਂ ਉਹੀ ਗੱਲ ਕਹਿ ਰਹੀ ਸੀ ਕਿ ਉਹ ਚੀਜ਼ ਕਿਉਂ ਨਹੀਂ ਹਾਈਲਾਈਟ ਹੋਈ ਜੋ ਪਿੱਛੇ ਹੋਣੇ ਹੋਇਆ ਨਾ। I think ਉਹ ਯੂ ਐਸ ਏ ਦੇ ਵਿੱਚ ਹੀ ਹੋਇਆ ਸ਼ਾਇਦ, ਉਹ ਉਹ ਕਿਸੇ ਨੇ ਹਾਈਲਾਈਟ ਨਹੀਂ ਕੀਤਾ, ਵਾਈ?
ਜੀ।
ਪਤਾ ਉਹ ਕਦੇ ਨਹੀਂ ਹੁੰਦੀਆਂ ਜੀ।
ਉਹ ਵੀਡੀਓਜ਼ ਨਹੀਂ ਵਾਇਰਲ ਹੁੰਦੀਆਂ ਸੇਵਾ ਭਾਵਨਾ ਵਾਲੀਆਂ, ਮਦਦ ਵਾਲੀਆਂ, ਪਰ ਜਦੋਂ ਸਾਡਾ ਬੰਦਾ ਫਸ ਗਿਆ।
ਹਾਂਜੀ, ਇਹ ਰੀਅਲ ਹੈਲਪ ਆ ਜੀ, ਇਹ ਰੀਅਲ ਹੈਲਪ ਆ, ਇਹਦੇ ਲਈ ਅੱਗੇ ਆਓ ਪਲੀਜ਼ ਸਾਰੇ ਜਣੇ। ਮੇਰੀ ਰਿਕੁਐਸਟ ਆ ਸਾਰਿਆਂ ਨੂੰ ਵੀ ਹੈਲਪ ਕਰੋ ਉਹਦੀ ਜਿੰਨੀ ਵੀ ਹੋ ਸਕਦੀ ਆ।
ਜੀ
ਉਹਨੂੰ ਇੱਕ ਬਹੁਤ ਵਧੀਆ ਲਾਈਕ ਯੂ ਐਸ ਏ ਦੇ ਵਿੱਚ ਉੱਥੇ ਕੋਈ ਲਾਇਰ ਚਾਹੀਦਾ ਕਿ ਜਿਹੜਾ ਉਹਦੇ ਲਈ ਫਾਈਟ ਕਰ ਸਕੇ।
ਜੀ ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਤੁਸੀਂ ਦੇਖ ਰਹੇ ਹੋ ਆਪਣਾ ਹਰਮਨ ਪਿਆਰਾ ਰੇਡੀਓ, ਸਾਡੇ ਵਾਲਾ ਰੇਡੀਓ। ਮੈਂ ਹਾਂ ਤੁਹਾਡਾ ਦੋਸਤ ਹੋਸਟ Laddy Singh ਪਟਿਆਲਾ। ਤੇ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਇਹ ਪੋਡਕਾਸਟ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਆਪ ਜੀ ਨੂੰ ਇੱਕ ਗੱਲ ਦੱਸ ਦਿਆਂ ਕਿ ਅਸੀਂ ਫੇਮ ਖੱਟਣ ਦੇ ਲਈ ਦੋਨੋਂ ਚਿਹਰੇ, ਮੈਂ ਤੇ ਮੇਰੇ ਸਾਹਮਣੇ ਅਰਸ਼ ਬੈਠੇ ਨੇ। ਅਰਸ਼ ਇੱਕ ਪੰਜਾਬਣ ਨੇ, ਲੰਬੇ ਟਾਈਮ ਤੋਂ ਨਿਊਜ਼ੀਲੈਂਡ ਦੇ ਬਹੁਤ ਖੂਬਸੂਰਤ ਸ਼ਹਿਰ ਹੈਮਿਲਟਨ ਦੇ ਵਿੱਚ ਅਰਸ਼ ਰਹਿੰਦੇ ਨੇ ਤੇ ਇਹਨਾਂ ਦੀ ਜੌਬ, ਇਹਨਾਂ ਦਾ ਪਰਿਵਾਰ ਪਰਮਾਤਮਾ ਦੀ ਕਿਰਪਾ ਨਾਲ ਬੜਾ ਪ੍ਰਫੁੱਲਤ ਹੈ। ਫੇਮ ਖੱਟਣਾ ਜਾਂ ਲਾਲਚ ਖੱਟਣ ਦੇ ਲਈ ਅਸੀਂ ਇੱਕ ਦੂਜੇ ਨਾਲ ਅੱਜ ਗੱਲਬਾਤ ਨਹੀਂ ਕਰ ਰਹੇ। ਅਸੀਂ ਗੱਲਬਾਤ ਕਰਨੀ ਹੈ ਹਰਜਿੰਦਰ ਸਿੰਘ ਜਿਹਨੂੰ ਤਕਰੀਬਨ ਪੰਤਾਲੀ ਸਾਲ ਦੀ ਸਜ਼ਾ ਹੋ ਚੁੱਕੀ ਹੈ, ਨਹੀਂ ਹੋਈ, ਕੋਈ ਉਹਦੇ ਹੈਲਪ ਕਰ ਰਿਹਾ, ਨਹੀਂ ਕਰ ਰਿਹਾ। ਕਾਫੀ ਜਿਹੜੀਆਂ ਅਫਵਾਹਾਂ, ਰੂਮਰਸ ਚੱਲ ਰਹੇ ਨੇ ਤੇ ਕੋਈ ਕਲਾਕਾਰ ਉਹਦੀ ਹੈਲਪ ਕਰ ਰਹੇ ਨੇ ਜੀ, ਕੁਝ ਪਤਾ ਲੱਗ ਰਿਹਾ ਇੱਦਾਂ ਦਾ। ਪੰਜਾਬ ਦੀ ਸਰਜ਼ਮੀਨ ਤੋਂ ਵੀ ਕੁਝ ਪਤਾ ਚੱਲਿਆ ਕਿ ਕੋਈ ਹੈਲਪ ਦੀ ਕੋਈ ਗੁਹਾਰ ਲੱਗੀ, ਕੁਝ ਹੋਇਆ, ਬਟ ਤਮਾਮ ਜਿਹੜੀਆਂ ਗੱਲਾਂ ਉਹ ਤੁਹਾਡੇ ਸਨਮੁਖ ਰੱਖਾਂਗੇ ਅੱਜ। ਤੇ ਅਰਸ਼ ਦੇ ਮਨ ਦੇ ਵਿੱਚ ਥਾਟ ਕਿਵੇਂ ਆਂਦਾ ਕਿ ਹਰਜਿੰਦਰ ਸਿੰਘ ਦੇ ਲਈ ਆਵਾਜ਼ ਨਿਊਜ਼ੀਲੈਂਡ ਦੇ ਵਿੱਚ ਉਠਾਈ ਜਾਵੇ ਕਿਸੇ ਮੀਡੀਆ ਦੇ ਥਰੂ, ਕਿਸੇ ਚੈਨਲ ਦੇ ਥਰੂ, ਤੇ ਅਰਸ਼ ਸਾਡੇ ਸਟੂਡੀਓ ਦੇ ਵਿੱਚ ਅੱਜ ਪਹੁੰਚੇ ਨੇ ਗੱਲਾਂ ਬਾਤਾਂ ਕਰਨ ਦੇ ਲਈ। ਅਰਸ਼, ਸਭ ਤੋਂ ਪਹਿਲਾਂ welcome to radio ਸਾਡੇ ਵਾਲਾ। ਭੈਣੇ, ਕੀ ਹਾਲ?
ਵਧੀਆ ਭਾਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੂੰ ਭੈਣੇ, ਹਰਜਿੰਦਰ ਸਿੰਘ ਦੇ ਬਾਰੇ ਤੁਸੀਂ ਕੀ ਕੀ ਸੁਣਿਆ ਤੇ ਉਹ ਇੱਕਦਮ ਜਾਣੇ ਅਣਜਾਣੇ 'ਚ ਹੋਇਆ, ਜਾਣ ਬੁੱਝ ਕੇ ਹੋਇਆ?
ਬਹੁਤ ਵਧੀਆ ਜੀ।
ਤੁਸੀਂ ਕੀ ਸੋਚਿਆ?
ਉਹ ਇੱਕ ਨਾਰਮਲ ਇਨਸਾਨ ਆਪਣੀ ਜੌਬ ਕਰਦਾ, ਜੋ ਲਾਈਕ ਜੌਬ ਤੇ ਜਾ ਰਿਹਾ ਸੀ, ਜੋ ਵੀ ਉਹ ਤੋਂ ਮਿਸ ਹੈਪਨਿੰਗ ਹੋਈ ਹੋਈ ਆਪਾਂ ਨੂੰ ਜਿੱਦਾਂ ਉਹ ਵੀਡੀਓਜ਼ ਦੇਖ ਰਹੇ ਆ, ਵਾਇਰਲ ਹੋ ਰਹੀਆਂ ਨੇ ਕਿ ਉਹਨੇ ਇਦਾਂ ਕੀਤਾ। ਸਟਾਰਟਿੰਗ ਦੇ ਵਿੱਚ ਤਾਂ ਮੈਂ ਦੇਖ ਰਹੀ ਹਾਂ ਕਿ ਕਾਫੀ ਜਾਣੇ ਉਹਦੇ ਬਾਰੇ ਬੋਲ ਰਹੇ ਆ ਕਿ ਉਹਨੇ ਗਲਤ ਕੀਤਾ ਜਾਂ ਜੋ ਵੀ ਆ। ਮੈਂ ਐਡਮਿਟ ਕਰਦੀ ਹਾਂ, ਮੈਂ ਇਸ ਚੀਜ਼ ਨਾਲ ਮੈਂ ਉਹਨੂੰ ਕੋਈ ਉਹ ਕਲੈਰੀਫਿਕੇਸ਼ਨ ਨਹੀਂ ਦੇ ਰਹੀ ਕਿ ਉਹਨੇ ਕੁਝ ਸਹੀ ਕੀਤਾ, ਉਹਨੇ ਗਲਤ ਕੀਤਾ, ਬਿਲਕੁਲ ਉਹ ਅਲਾਉਡ ਨਹੀਂ ਸੀਗਾ।
ਜਾਨਾਂ ਵੀ ਚਲੀ ਗਈਆਂ।
ਹਾਂਜੀ, ਕਾਫੀ ਜਾਨਾਂ ਗਈਆਂ, ਉਹਨਾਂ ਲਈ ਬਹੁਤ ਬੈਡ ਫੀਲ ਹੁੰਦਾ ਕਿ ਉਹ ਕੋਈ ਫੈਮਿਲੀ ਸੀ ਕਿਸੇ ਦੀ ਨਾ ਕਿ ਜਿਨ੍ਹਾਂ ਨੇ ਆਪਣੀ ਲਾਈਫ ਲੋਸਟ ਕੀਤੀ ਆ। ਬਟ ਦਾ ਮੈਨੂੰ ਇਹ ਲੱਗਦਾ ਕਿ ਥਿੰਗ is ਕਿ ਉਹਨੇ ਕੁਝ ਵੀ ਇੰਟੈਂਸ਼ਨਲੀ ਨਹੀਂ ਕੀਤਾ, ਉਹ ਜਸਟ ਆਪਣਾ ਇੱਕ ਨਾਰਮਲੀ ਜੌਬ ਤੇ ਜਾ ਰਿਹਾ ਸੀ, ਜੌਬ ਕਰ ਰਿਹਾ ਸੀਗਾ ਹਨਾ। ਉਹਨੂੰ ਨਹੀਂ ਪਤਾ ਸੀਗਾ ਕਿ ਮੇਰੇ ਇੱਕ ਛੋਟੇ ਜਿਹੇ ਇੱਕ ਯੂ ਟਰਨ ਨਾਲ ਮੇਬੀ ਲਾਈਕ ਇਦਾਂ ਹੋ ਜਾਊਗਾ ਹਨਾ। ਐਕਚੁਅਲ ਜੋ ਵੀਡੀਓਜ਼ ਨੇ, ਜੋ ਫੁਟੇਜ ਆ ਹਨਾ, ਜੋ ਵੀ ਉੱਥੇ ਸੋਸ਼ਲ ਮੀਡੀਆ ਤੇ ਜੋ ਹੋ ਰਿਹਾ, ਮੈਂ ਦੇਖ ਰਹੀ ਹਾਂ ਕਿ ਟਿਕਟੌਕ ਤੇ ਜਾਂ ਨਿਊਜ਼ ਤੇ ਜਿੰਨਾ ਵੀ ਆ ਰਿਹਾ, ਉਹ ਜਿੰਨੀ ਕੁ ਵੀਡੀਓ ਉਹਨਾਂ ਨੇ ਦਿਖਾਈ ਆ ਮੈਂ ਉਹੀ ਦੇਖੀ ਆ।
ਜੀ ਜੀ
ਮਤਲਬ ਉਹਨੇ ਜਿੱਦਾਂ ਉਹ ਯੂ ਟਰਨ ਲੈ ਰਿਹਾ, ਕਾਰ ਕਾਫੀ ਲਾਈਕ ਦੂਰੋਂ ਸਪੀਡ ਤੋਂ ਆ ਰਹੀ ਸੀਗੀ, ਉਹ ਕੈਪਚਰ ਉਹ ਵੀ ਹੋਈ ਆ ਤੇ ਮੈਂ ਉਹੀ ਦੇਖਿਆ। ਮੈਂ ਉਹਦੇ ਬਿਹਾਫ ਤੇ ਮੈਨੂੰ ਲੱਗਦਾ ਕਿ ਉਹਨਾਂ ਨੇ ਕਾਫੀਆਂ ਨੇ ਇਹ ਵੀ ਕਿਹਾ ਕਿ ਉਹਦੇ ਐਕਸਪ੍ਰੈਸ਼ਨ ਇਦਾਂ ਦੇ ਸੀਗੇ ਕਿ ਉਹਨੇ ਵਧੀਆ ਐਕਸਪ੍ਰੈਸ਼ਨ ਨਹੀਂ ਦਿੱਤੇ, ਉਹਨੂੰ ਕੋਈ ਸ਼ੌਕ ਨਹੀਂ ਸੀਗਾ। ਬਟ ਮੈਨੂੰ ਲੱਗਦਾ ਕਿ ਉਹ ਉਹਨੂੰ ਸ਼ਾਇਦ ਪਤਾ ਹੀ ਨਹੀਂ ਸੀਗਾ ਕਿ ਹੋ ਕੀ ਗਿਆ ਆਲ ਆਫ ਸਡਨ ਨਾ। ਮੇਬੀ ਉਹਨੇ ਜਸਟ ਇੱਕ ਉਹਨੇ ਇੱਕ ਯੂ ਟਰਨ ਲਿੱਤਾ, ਉਹ ਰੋਂਗ ਸੀਗਾ, ਉਹਨੂੰ ਨਹੀਂ ਕਰਨਾ ਚਾਹੀਦਾ ਸੀ। ਮੇਬੀ ਉਹ ਪ੍ਰੋਪਰਲੀ ਰੂਲਸ ਨੂੰ ਫੋਲੋ ਕਰਦਾ ਤੇ ਅਗਰ ਸ਼ਾਇਦ ਇਦਾਂ ਨਹੀਂ ਹੁੰਦਾ।
ਭੈਣੇ, ਤੁਸੀਂ ਗੱਲ ਹੋਰ ਦੱਸੋ, ਸਕਿਨ ਦੀ ਪ੍ਰੋਬਲਮ ਇਹਨਾਂ ਕੰਟਰੀਜ਼ ਹੈਗੀਆਂ ਜਿਹੜੀ ਆਪਾਂ ਬਰਾਊਨ ਤੇ ਵਾਈਟ ਸਕਿਨ ਕਹਿੰਦੇ ਆ?
ਹਾਂਜੀ ਵੀਰੇ, ਡੈਫੀਨੇਟਲੀ ਹੈਗੀ ਆ, ਹੈਗੀ ਆ।
ਸ਼ਾਇਦ ਉਹ ਗੋਰਾ ਹੁੰਦਾ, ਉਹਦੀ ਵੀਡੀਓ ਏਡੀ ਨਾ ਵਾਇਰਲ ਹੁੰਦੀ ਤੇ ਕੁਝ ਉਹਦੀ ਹੈਲਪ ਵੀ ਜ਼ਿਆਦਾ ਹੋ ਸਕਦੀ ਸੀ, ਤੁਹਾਨੂੰ ਲੱਗਦਾ?
ਸ਼ਾਇਦ ਉਹ ਚੀਜ਼ ਇੰਨੀ ਨਹੀਂ ਵਾਇਰਲ ਹੁੰਦੀ, ਮੇਬੀ ਉਹ ਪੰਜਾਬੀ ਸੀਗਾ ਤੇ ਉਹ ਜ਼ਿਆਦਾ ਵਾਇਰਲ ਹੋ ਗਈ। ਹਾਂਜੀ, ਉਹਦੀ ਹੈਲਪ ਬਹੁਤ ਵੱਡੇ ਸਕੇਲ ਤੇ ਹੋਣੀ ਸੀ, ਕਿਸੇ ਨੇ ਇੰਨਾ ਹਾਈਲਾਈਟ ਵੀ ਨਹੀਂ ਕਰਨਾ ਸੀਗਾ ਸ਼ਾਇਦ ਜਿੰਨਾ ਉਸ ਚੀਜ਼ ਨੂੰ ਹਾਈਲਾਈਟ ਕੀਤਾ। ਆਪਣੇ ਪੰਜਾਬੀ, ਹਾਂਜੀ, ਆਪਣੇ ਪੰਜਾਬੀ ਬਹੁਤ ਜਾਣੇ ਦੀ ਹੈਲਪ ਕਰਦੇ ਨੇ।
ਇਹ ਵੀ ਵੱਡਾ ਪੁਆਇੰਟ ਨਿਕਲ ਕੇ ਆਇਆ ਸਾਹਮਣੇ ਕਿ ਪਟੀਸ਼ਨ ਦੇ ਵਿੱਚ ਕੀ ਹੈ।
ਹਾਂ ਹਾਂਜੀ, ਬਹੁਤ ਜਾਣੇ ਇਹਦੇ ਬਾਰੇ ਕਹਿ ਰਹੇ ਨੇ ਕਿ ਪਟੀਸ਼ਨ ਸਹੀ ਨਹੀਂ ਹੈਗੀ, ਪਟੀਸ਼ਨ ਦੇ ਵਿੱਚ ਕਾਫੀ ਚੇਂਜਸ ਹੋ ਰਹੇ ਨੇ ਹਨਾ।
ਕਾਫੀ ਲੋਕ ਕਹਿ ਰਹੇ ਕਿ ਪਟੀਸ਼ਨ ਠੀਕ ਨਹੀਂ ਬਣੀ,
ਬਟ ਆਪਾਂ ਜੋ ਮੈਂ ਪਟੀਸ਼ਨ ਦੇ ਕੇ ਪੜ੍ਹਿਆ ਸੀ, ਉਹਦੇ ਵਿੱਚ ਇਹੀ ਸੀਗਾ ਵੀ ਉਹਨੂੰ ਲਾਈਕ ਉਹਦੀ ਜਿਹੜੀ ਜੋ ਵੀ ਉਹਨੂੰ ਉਹਦੇ ਤੇ ਚਾਰजेस ਲੱਗੇ ਨੇ, ਮੇਬੀ ਉਹ ਫੇਅਰ ਹੋਣਾ ਚਾਹੀਦਾ ਕਿਉਂਕਿ ਆਲਰੇਡੀ ਉਹ ਅਠਾਈ ਇਅਰਸ ਦਾ ਤੇ ਅਗਰ ਉਹਦੇ ਤੇ।
ਪਰ ਲੋਕਾਂ ਨੇ ਤੁਹਾਨੂੰ ਪਤਾ ਮਿਲੀਅਨ ਦੇ ਵਿੱਚ ਸਾਈਨ ਕਰਤੇ।
ਹਾਂਜੀ, ਕਾਫੀ ਲੋਕਾਂ ਨੇ ਸਾਈਨ ਕੀਤੇ ਨੇ, ਈਵਨ ਕਿ ਕਾਫੀ ਲੋਕ ਡੋਨੇਸ਼ਨ ਵੀ ਕਰ ਰਹੇ ਆ। ਮੈਂ ਮੈਂ ਵੀ ਜੀ ਕੀਤੀ ਸੀਗੀ ਡੋਨੇਸ਼ਨ ਹਨਾ। ਮੈਂ ਜਦੋਂ ਡੋਨੇਸ਼ਨ ਇਹ ਸੋਚ ਕੇ ਕੀਤੀ ਸੀ, ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਲਾਈਕ ਇੰਨੀ ਅਮਾਉਂਟ ਡੋਨੇਟ ਕਰਦੇ ਹੋ ਤਾਂ ਉਨੇ ਜ਼ਿਆਦਾ ਜਾਣਿਆਂ ਨਾਲ ਸ਼ੇਅਰ ਹੋਗੀ, ਤਾਂ ਮੇਰਾ ਪਰਪਸ ਤਾਂ ਇਹੀ ਸੀਗਾ ਕਿ ਉਹ ਵੱਧ ਤੋਂ ਵੱਧ ਸਾਈਨ ਹੋਵੇ।
ਪਰ ਤੁਹਾਨੂੰ ਪਤਾ ਹੈ ਕਿ ਉਹ ਪੈਸਾ ਉਹਦੇ ਘਰ ਤੱਕ ਜਾਂ ਉਹਦੀ ਮਦਦ ਲਈ ਪਹੁੰਚਿਆ ਜਾਂ ਨਹੀਂ?
ਨਹੀਂ ਜੀ, ਨਹੀਂ ਜੀ, ਉਹ ਨਹੀਂ ਪਹੁੰਚਿਆ ਮੈਨੂੰ I think.
ਇਹ ਵੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਕਿਉਂ ਕਰਕੇ ਕਾਫੀ ਪੰਜਾਬੀ ਪੰਜਾਬੀ ਜਿਹੜੇ ਇੱਕ ਤਾਂ ਸੰਘਰਸ਼ੀ ਹੈ, ਇੱਕ ਉਹਨਾਂ ਦਾ ਜਿਹੜਾ ਖੂਨ ਹੈ ਬੜਾ ਜੋਸ਼ੀਲਾ ਹੈ, ਬੜਾ ਜਜ਼ਬਾਤੀ ਖੂਨ ਹੈ, ਉਹ ਦੂਜੇ ਨੂੰ ਦੇਖ ਨਹੀਂ ਸਕਦੇ।
ਹਾਂਜੀ, ਉਹ ਮੈਨੂੰ ਲੱਗਦਾ ਕਿ ਉਹ ਵੈਬਸਾਈਟ ਨੂੰ ਮਿਲ ਰਿਹਾ। ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ,
ਮੈਂ ਦੋ ਤੇ ਦੋ ਦਿਨ ਪਹਿਲਾਂ ਇੱਕ ਵੀਡੀਓ ਦੇਖ ਰਿਹਾ ਸੀ, ਕਿਸੇ ਨੌਜਵਾਨ ਪਗੜੀਧਾਰੀ ਨੇ ਕਿਸੇ ਬੱਚੀ ਦੀ ਜਾਨ ਬਚਾਈ ਹੈ।
ਹਾਂਜੀ ਬਿਲਕੁਲ। ਮੈਂ ਉਹੀ ਗੱਲ ਕਹਿ ਰਹੀ ਸੀ ਕਿ ਉਹ ਚੀਜ਼ ਕਿਉਂ ਨਹੀਂ ਹਾਈਲਾਈਟ ਹੋਈ ਜੋ ਪਿੱਛੇ ਹੁਣੇ ਹੋਇਆ ਨਾ। I think ਉਹ ਯੂ ਐਸ ਏ ਦੇ ਵਿੱਚ ਹੀ ਹੋਇਆ ਸ਼ਾਇਦ, ਉਹ ਉਹ ਕਿਸੇ ਨੇ ਹਾਈਲਾਈਟ ਨਹੀਂ ਕੀਤਾ, ਵਾਈ?
ਜੀ
ਅਗਰ ਉਹ ਕੋਈ ਲਾਈਕ ਕੋਈ ਹੋਰ ਹੁੰਦਾ ਤੇ ਸ਼ਾਇਦ ਉਹ ਹਾਈਲਾਈਟ ਵੀ ਹੁੰਦੀ ਨਾ। ਇਹ ਇੱਕ ਇੰਡੀਅਨ ਨੇ ਕੀਤਾ ਜਾਂ ਮਤਲਬ ਇੱਕ ਮੈਨੂੰ ਤਾਂ ਜੀ ਇਹ ਰੇਸਿਜ਼ਮ ਵਰਡ ਹੀ ਆ, ਇਹ ਹੈਗਾ ਵਾ ਕਾਫੀ ਵੱਡੇ ਲੈਵਲ ਤੇ।
ਜੀ ਜੀ
ਕੁਝ ਨਹੀਂ ਵੀ ਕਰਦੇ, ਕੁਝ ਲਾਈਕ ਕੁਝ ਕੰਟਰੀ 'ਚ ਹੁੰਦਾ, ਕੁਝ 'ਚ ਨਹੀਂ ਵੀ ਹੁੰਦਾ ਹਨਾ।
ਦੇਖੋ, ਜਿਹਦੇ ਨਾਲ ਤਾਂ ਹਾਦਸਾ ਹੋਇਆ, ਜਿਹਦੇ ਜਾਨਾਂ ਗਈਆਂ, ਉਹਨਾਂ ਨੂੰ ਪਤਾ ਹੈ, ਜਾਂ ਜਿਹੜਾ ਬੰਦਾ ਅੰਦਰ ਹੈ ਉਹਨੂੰ ਜਾਂ ਉਹਦੇ ਪਰਿਵਾਰ ਨੂੰ ਪਤਾ ਹੈ ਕਿ ਉਹ ਕਿਵੇਂ ਉੱਥੋਂ ਉਹਦੇ ਵਿੱਚ ਕੰਮ ਕਰ ਰਿਹਾ, ਕਿਵੇਂ ਉਹ ਸੰਘਰਸ਼ ਕਰ ਰਿਹਾ, ਕਿਵੇਂ ਉਹ ਸਫ਼ਰ ਕਰ ਰਿਹਾ ਉੱਥੇ।
ਹਾਂਜੀ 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 ਬਿਲਕੁਲ ਜੀ। ਉਹਦਾ ਮੈਂ ਉਹਦੀ ਇੱਕ ਵੀਡੀਓ ਦੇਖੀ ਸੀ ਜਦੋਂ ਉਹਦੇ ਚਾਰਜਿਸ ਵਗੈਰਾ ਲੱਗ ਰਹੇ ਸੀ, ਉਹਦੇ ਨਾਲ ਗੱਲ ਕਰ ਰਹੇ ਸੀਗੇ ਵੀ ਤੁਹਾਨੂੰ ਲਾਇਰ ਚਾਹੀਦਾ ਜਾਂ ਨਹੀਂ। ਮੈਨੂੰ ਉਹ ਦੇਖ ਕੇ ਇੰਨਾ ਬੈਡ ਫੀਲ ਹੋ ਰਿਹਾ ਸੀਗਾ ਵੀ ਉਹ ਉਹ ਕੁਝ ਬੋਲ ਹੀ ਨਹੀਂ ਪਾ ਰਿਹਾ, ਉਹ ਪਤਾ ਨਹੀਂ ਕਿਸ ਲੈਵਲ ਤੇ ਮੈਂਟਲੀ।
ਸਹਿਮ ਗਿਆ
ਹਾਂਜੀ, ਉਹ ਮਤਲਬ ਉਹਨੂੰ ਪਤਾ ਹੀ ਨਹੀਂ ਕਿ ਮੈਂ ਕੀ ਰਿਐਕਟ ਕਰਨਾ। ਈਵਨ ਕਾਫੀਆਂ ਨੇ ਕਿਹਾ ਕਿ ਉਹ ਉਹਦੇ ਲਾਈਕ ਜਿਹੜਾ ਟਰੱਕ ਤੋਂ ਮਤਲਬ ਜੋ ਵੀ ਉਹ ਫੁਟੇਜ ਸੀਗੀ, ਉਹਦੇ ਰਿਐਕਸ਼ਨ, ਉਹਨੇ ਕੋਈ ਰਿਐਕਸ਼ਨ ਨਹੀਂ ਦਿੱਤਾ।
ਜੀ।
ਬਟ ਮੈਨੂੰ ਲੱਗਦਾ ਜੀ ਅਗਰ ਹਰੇਕ ਬੰਦਾ ਡਿਫਰੈਂਟ ਰਿਐਕਟ ਕਰਦਾ, ਅਗਰ ਤੁਸੀਂ ਤਿੰਨ ਬੰਦੇ ਡਿਫਰੈਂਟ ਪਰਸਨ ਲੈ ਲਓ ਤਿੰਨ, ਉਹਨਾਂ ਦੇ ਸਾਹਮਣੇ ਇੱਕ ਸਿਚੁਏਸ਼ਨ ਦਿਓ, ਤਿੰਨਾਂ ਦੇ ਰਿਐਕਸ਼ਨ ਡਿਫਰੈਂਟ ਹੋਣਗੇ।
ਅੱਛਾ, ਪੰਜਾਬੀਆਂ ਦੇ ਵਿੱਚ ਉਹਦੀ ਪਗੜੀ ਨੂੰ ਲੈ ਕੇ ਬੜਾ ਰੋਸ ਹੈ, ਕਿਉਂਕਿ ਪਗੜੀ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਵੱਲੋਂ ਇਹ ਸਾਨੂੰ ਪਗੜੀ ਦਿੱਤੀ ਗਈ ਹੈ।
ਕੁਝ ਵੀ ਨਹੀਂ ਕੀਤਾ। ਹਾਂਜੀ ਹਾਂਜੀ ਹਾਂਜੀ
ਇਹ ਬੰਨ੍ਹ ਕੇ ਬੰਦਾ ਰਾਜਾ ਮਹਾਰਾਜਾ ਲੱਗਦਾ, ਤੇ ਇਸ ਪਗੜੀ ਦੀ ਜਿਹੜੀ ਰਿਸਪੌਂਸਿਬਿਲਟੀ ਹੈ ਉਹ ਹਰ ਇੱਕ ਸਿੱਖ ਜਿਹੜਾ ਸਿਰ ਤੇ ਦਸਤਾਰ ਸਜਾਉਂਦਾ ਹੈ, ਪਗੜੀ ਬੰਨ੍ਹਦਾ, ਸਟਾਈਲ ਵੱਖਰੇ ਵੱਖਰੇ ਹੋ ਸਕਦੇ ਆ ਦਸਤਾਰ ਸਜਾਉਣ ਦੇ, ਪਰ ਉਹ ਰਿਸਪੌਂਸਿਬਿਲਟੀ ਨੂੰ ਸਮਝਦਾ।
ਹਾਂਜੀ ਬਿਲਕੁਲ ਜੀ। ਹਾਂਜੀ ਬਿਲਕੁਲ। ਹਾਂਜੀ
ਉੱਥੇ ਵੀ ਪੰਜਾਬੀਆਂ ਨੂੰ ਕਾਫੀ ਰੋਸ ਹੈ ਕਿ ਉਹਦੀ ਜਿਹੜੀ ਪਗੜੀ ਹੈ ਉਤਾਰੀ ਗਈ ਹੈ।
ਹਾਂਜੀ ਮੈਨੂੰ ਮੈਨੂੰ ਪਰਸਨਲੀ ਵੀ ਉਹ ਚੀਜ਼ ਦੇਖ ਕੇ ਵਧੀਆ ਨਹੀਂ ਲੱਗੀ ਵੀ ਉਹ I don't know why ਇਦਾਂ ਕਿਉਂ ਹੋਇਆ। ਬਟ ਇੱਕ ਅਗਰ ਉਹਨੂੰ ਇੱਕ ਪੁਆਇੰਟ ਤੇ ਆਪਾਂ ਦੇਖੀਏ ਕਿ ਸ਼ਾਇਦ ਮੇਬੀ ਉਹਨਾਂ ਨੇ ਇਹ ਚੀਜ਼ ਤਾਂ ਕੀਤੀ ਆ ਕਿਉਂਕਿ ਸਮਟਾਈਮਸ ਅਗਰ ਤੁਹਾਡੇ ਕੋਲ ਤੁਹਾਡਾ ਹਨਾ ਕੋਈ ਮਤਲਬ ਪਰਨਾ ਜਾਂ ਪੱਗ ਹੈਗੀ ਆ ਹਨਾ, ਮੇਬੀ ਉਹ ਆਪਣੇ ਆਪ ਨੂੰ ਹਾਰਮ ਨਾ ਕਰ ਲੈਣ, ਬਟ ਸਟਿਲ ਉਹਨਾਂ ਨੂੰ ਉਹਨਾਂ ਨੂੰ ਹੈਡ ਕਵਰ ਕਰਨ ਲਈ ਕੁਛ ਤਾਂ ਦੇਣਾ ਚਾਹੀਦਾ ਜੀ, ਮੇਬੀ ਕੁਛ ਹਨਾ ਸਮਥਿੰਗ ਕਿ ਉਹ ਆਪਣਾ ਹੈਡ ਕਵਰ ਕਰ ਲੈਣ ਜਸਟ ਫॉर ਅ ਰਿਸਪੈਕਟ ਹਨਾ।
ਹਾਂਜੀ, ਕੁਝ ਦੇਣਾ ਚਾਹੀਦਾ ਸੀ। ਹੁਣ ਤੁਸੀਂ ਇੰਡੀਆ 'ਚ ਦੇਖੋ, ਇੰਡੀਆ ਜੀ, ਇੰਡੀਆ ਦੇ ਵਿੱਚ ਜਿਹੜੇ ਪੰਜਾਬੀਆਂ ਤੋਂ ਕ੍ਰਾਈਮ ਹੁੰਦਾ, ਜਿਹੜੇ ਪੰਜਾਬੀ ਕ੍ਰਾਈਮ ਕਰਦੇ ਆ, ਉਹ ਜਦੋਂ ਕੋਰਟਾਂ ਦੇ ਵਿੱਚ ਜਾਂਦੇ ਨੇ ਜਾਂ ਜੇਲ੍ਹਾਂ ਦੇ ਵਿੱਚ ਜਾਂਦੇ ਨੇ, ਮੋਸਟਲੀ ਉਹਨਾਂ ਦੇ ਸਿਰ ਤੇ ਦਸਤਾਰ ਪਗੜੀ ਹੁੰਦੀ ਜੀ।
ਹਾਂਜੀ ਹਾਂਜੀ ਬਿਲ ਬਿਲਕੁਲ ਜੀ, ਇਹ ਪਹਿਚਾਨ ਹੈ ਇੱਕ ਹਨਾ ਐਂਡ ਇੱਕ ਰਿਸਪੈਕਟ ਆ।
ਕੁਝ ਉਹਨਾਂ ਦਾ ਲਾਅ ਹੈਗੇ ਆ ਜਿਹੜੇ ਲਾਅ ਨੂੰ ਫੋਲੋ ਕਰਦੇ ਆ, ਤੁਹਾਨੂੰ ਬੜੇ ਰਿਸਪੈਕਟਫੁਲੀ ਦਸਤਾਰ ਪਗੜੀ ਕਿ ਹਾਂ ਤੁਸੀਂ ਬੰਨ੍ਹ ਸਕਦੇ ਹੋ, ਤੁਸੀਂ ਇਹਨੂੰ ਟਾਈ ਕਰ ਸਕਦੇ ਹੋ ਜੀ।
ਹਾਂਜੀ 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 ਬਿਲਕੁਲ। ਹਾਂਜੀ
ਦੇਖੋ, ਗੁਨਾਹ ਉਹ ਬੰਦਾ ਕਰਦਾ ਹੈ ਜਿਹਨੂੰ ਪਤਾ ਕਿ ਇਹਦਾ ਅੰਜਾਮ ਕੀ ਹੈ।
ਹਾਂਜੀ ਬਿਲਕੁਲ।
ਅੰਜਾਮ ਮੀਨਸ ਉਹਦਾ ਪਰਿਵਾਰ ਕਿਵੇਂ ਸਫਰ ਕਰੇਗਾ, ਉਹ ਸਫਰ ਕਿਵੇਂ ਕਰੇਗਾ, ਉਹ ਗੁਨਾਹ ਕਰ ਦਿੰਦਾ।
ਹਾਂਜੀ ਹਾਂਜੀ ਬਿਲਕੁਲ।
ਜਿਹਨੂੰ ਪਤਾ ਕਿ ਮੈਂ ਨੁਕਸਾਨ 'ਚ ਰਵਾਂਗਾ, ਜਿਹਨੂੰ ਪਤਾ ਕਿ ਮੈਂ ਇਹ ਕੰਮ ਕਦੀ ਨਹੀਂ ਕੀਤਾ, ਉਹ ਚੋਰ ਚੋਰੀ ਨਹੀਂ ਕਰਦਾ।
ਹਾਂਜੀ ਨਹੀਂ ਬਿਲਕੁਲ ਜੀ ਬਿਲਕੁਲ।
ਜਿਹਨੂੰ ਪਤਾ ਕਿ ਮੇਰੇ ਇਸ ਤੋਂ ਬਾਅਦ ਪਰਚਾ ਦਰਜ ਹੋ ਜਾਏਗਾ, ਮੈਨੂੰ ਜੇਲ੍ਹ ਜਾਣਾ ਪਏਗਾ, ਮੇਰੇ ਪਰਿਵਾਰ ਦੀ ਬਦਨਾਮੀ ਹੋਏਗੀ।
ਹਾਂਜੀ ਹਾਂਜੀ
ਮੈਨੂੰ ਲੱਗਦਾ ਕਿ ਇਨੋਸੈਂਟ ਸੀ ਜਿਵੇਂ ਤੁਸੀਂ।
ਉਹ ਵੀਰੇ ਬਹੁਤ ਇਨੋਸੈਂਟ ਪਰਸਨ, ਉਹਦੇ ਫੇਸ ਤੋਂ ਦੇਖ ਕੇ ਪਤਾ ਲੱਗ ਰਿਹਾ। ਈਵਨ ਕਿ ਜਦੋਂ ਉਹਨੂੰ ਲੈ ਕੇ ਜਾ ਰਹੇ ਸੀ, ਉਹਨੂੰ ਕਿੱਦਾਂ ਟਰੀਟ ਕਰ ਰਹੇ ਆ, ਉਹ ਕ੍ਰਿਮੀਨਲ ਆ ਕੋਈ, ਉਹਨੂੰ ਕਿੱਦਾਂ ਟਰੀਟ ਕਰ ਰਹੇ ਨੇ ਹਨਾ। ਤੁਸੀਂ ਉਹਨੂੰ ਨਾਈਸਲੀ ਰਿਸਪੈਕਟਫੁਲੀ ਤਾਂ ਐਟਲੀਸਟ ਟਰੀਟ ਕਰ ਸਕਦੇ ਹੋ ਨਾ ਹਨਾ ਉਹਨੂੰ। ਈਵਨ ਮੈਂ ਇੱਕ ਕਮੈਂਟ ਪੜਿਆ ਸੀਗਾ, ਕਿਸੇ ਨੇ ਲਾਈਕ ਉਹਤੇ ਕਮੈਂਟ ਕੀਤਾ ਕਿ "I wish he will get a bacon in his menu."
ਹੂੰ
ਮੈਨੂੰ ਉਹ ਚੀਜ਼ ਦੇਖ ਕੇ ਬਹੁਤ ਲਾਈਕ ਹਿਊਮਿਨਿਟੀ ਨਹੀਂ ਹੈਗੀ ਲੋਕਾਂ ਦੇ ਵਿੱਚ ਹਨਾ। ਉਹ ਲਾਈਕ ਇਦਾਂ ਤੁਸੀਂ ਇਦਾਂ ਕਿਉਂ, ਐਟਲੀਸਟ ਰਿਸਪੈਕਟ ਕਰੋ ਨਾ।
ਪਰ ਮੈਂ ਅਰਸ਼ ਤੁਹਾਡਾ ਇੱਥੇ ਰੀਅਲੀ ਬੜਾ thanks ਕਰਨਾ ਚਾਹਾਂਗਾ ਕਿ ਤੁਸੀਂ ਸਾਡੇ ਨੂੰ ਅਪਰੋਚ ਕੀਤਾ, ਪਰ ਕਈ ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ ਜਿੱਥੇ ਵੀ ਸਾਡਾ ਇਹ ਵੀਡੀਓ ਦੇਖ ਰਹੇ ਆ, ਸਾਡਾ ਪੋਡਕਾਸਟ ਦੇਖ ਰਹੇ ਆ, ਉਹ ਕਿਤੇ ਨਾ ਕਿਤੇ ਤੁਹਾਡੇ ਤੇ ਮਾਣ ਮਹਿਸੂਸ ਜ਼ਰੂਰ ਕਰਨਗੀਆਂ ਕਿ ਨਿਊਜ਼ੀਲੈਂਡ ਦੇ ਵਿੱਚ ਮੈਨੂੰ ਲੱਗਦਾ ਕਿ ਤੁਸੀਂ ਪਹਿਲੇ ਪੰਜਾਬਣ ਹੋ ਜਿਹੜੇ ਕਿਸੇ ਮੀਡੀਆ ਦੇ ਉੱਤੇ ਆ ਕੇ ਲੋਕਾਂ ਦੇ ਸਾਹਮਣੇ ਆਪਣਾ ਜਿਹੜਾ ਮਨ ਦਾ ਬਲਬਲਾ ਹੈ ਉਹ ਤੁਸੀਂ ਸ਼ੇਅਰ ਕਰ ਰਹੇ ਹੋ, ਕਿਉਂ ਕਰਕੇ ਤੁਸੀਂ ਪੰਜਾਬਣ ਹੋ।
ਹਾਂਜੀ ਹਾਂਜੀ ਮੇਰਾ ਜੀ ਸਾਰਿਆਂ ਨੂੰ ਇਹੀ ਰਿਕੁਐਸਟ ਆ ਕਿ ਇੰਟਰਨਲੀ ਕੀ ਚੱਲ ਰਿਹਾ, ਕੀ ਫੈਕਟਸ ਨੇ, ਆਪਾਂ ਨੂੰ ਕੁਝ ਵੀ ਨਹੀਂ ਪਤਾ, ਬਟ ਪਲੀਜ਼ ਅਗਰ ਸਪੋਰਟ ਨਹੀਂ ਕਰ ਸਕਦੇ ਤਾਂ ਬੁਰਾ ਨਾ ਕਹੋ ਕਿਸੇ ਬਾਰੇ।
ਹੂੰ
ਐਂਡ ਮੇਰੀ ਆਪਣੇ ਨਿਊਜ਼ੀਲੈਂਡ ਦੀ ਜਿੰਨੀ ਵੀ ਕਮਿਊਨਿਟੀ, ਹਾਂਜੀ ਬਿਲਕੁਲ, ਮੇਰੀ ਸਾਰਿਆਂ ਨੂੰ ਰਿਕੁਐਸਟ ਆ ਕਿ ਜਦੋਂ ਇੱਥੇ ਕੁਝ ਵੀ ਹੁੰਦਾ ਹਨਾ, ਕੋਈ ਲਾਈਕ ਫੈਸਟੀਵਲ ਹੁੰਦਾ ਜਾਂ ਕੁਝ ਵੀ, ਆਪਾਂ ਸਾਰੇ ਰਲ ਮਿਲ ਕੇ ਹਨਾ ਅੱਗੇ ਹੋ ਕੇ ਆਪਾਂ ਸਪੋਰਟ ਕਰਦੇ ਆ ਇੱਕ ਦੂਜੇ ਨੂੰ ਕਿ ਆਓ ਹਨਾ।
ਪੂਰੀ ਤਹਿ ਤੱਕ ਜਾਓ, ਹੈ ਨਾ ਜੀ।
ਮੇਰੀ ਇਹਦੇ ਲਈ ਵੀ ਹੈਗੀ ਆ ਰਿਕੁਐਸਟ ਆ ਜੀ ਸਾਰਿਆਂ ਨੂੰ ਕਿ ਪਲੀਜ਼ ਉਹਨੂੰ ਸਪੋਰਟ ਕਰੋ। ਐਂਡ ਯੂ ਐਸ ਏ ਦੇ ਵਿੱਚ ਤਾਂ ਬਹੁਤ ਵੱਡੇ ਲੈਵਲ ਤੇ ਜੀ ਸਿੱਖ ਕਮਿਊਨਿਟੀ ਆ, ਆਪਣੀ ਕਮਿਊਨਿਟੀ ਬਹੁਤ ਵੱਡੀ ਆ, ਐਂਡ ਉਹਨਾਂ ਨੂੰ ਕਿ ਹੈਲਪ ਕਰਨੀ ਚਾਹੀਦੀ ਹੈ, ਸਪੋਰਟ ਕਰਨੀ ਚਾਹੀਦੀ ਹੈ।
ਤੁਹਾਨੂੰ ਲੱਗਦਾ ਕਿ ਪੰਜ ਪੰਜਾਬ ਦੇ ਵਿੱਚ ਵੀ ਐਸੇ ਸਿਰ ਕੱਢ ਪੰਜਾਬੀ ਹੈਗੇ ਜਿਹੜੇ ਫਾਈਨੈਂਸ਼ੀਅਲੀ ਤੌਰ ਤੇ ਸਪੋਰਟ ਕਰ ਸਕਦੇ ਨੇ, ਮੋਰਲ ਸਪੋਰਟ ਵੀ ਜਿਹੜੀ ਹੈ?
ਹਾਂਜੀ ਹਾਂਜੀ ਬਹੁਤ ਸਟਰੋਂਗ ਨੇ, ਹਾਂਜੀ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਕਰ ਸਕਦੇ। ਆਪਾਂ ਤਾਂ ਬਹੁਤ ਇੱਕ ਲਾਈਕ ਕਾਮਨ ਹਨਾ human, like very normal person ਹੈ, ਆਪਣੀ ਇੰਨੀ ਅਪਰੋਚ ਲੈਵਲ ਨਹੀਂ ਆ।
ਜਦੋਂ ਕੋਈ ਸਾਡਾ ਬੰਦਾ ਫਸ ਗਿਆ, ਜਦੋਂ ਕੋਈ ਸਾਡਾ ਬੰਦਾ ਫਸ ਗਿਆ, ਹੁਣ ਗੋਰਿਆਂ ਦਾ ਕੋਈ ਫਸਦਾ ਤਾਂ ਉਹ ਭੱਜ ਨੱਠ ਕਰਦੇ ਆ, ਹਰ ਪਾਸੋਂ ਕਰਦੇ ਆ, ਤੇ ਹੁਣ ਜਦੋਂ ਸਾਡਾ ਬੰਦਾ ਗੋਰਿਆਂ ਕੋਲ ਫਸ ਗਿਆ ਤਾਂ ਕਿਤੇ ਨਾ ਕਿਤੇ ਚਲੋ ਗਲਤੀ ਹੈ ਜਾਂ ਨਹੀਂ ਉਹ ਲੋਕਾਂ ਨੇ ਤੈਅ ਕਰਨਾ ਹੈ, ਉਹ ਕੋਰਟ ਨੇ ਤੈਅ ਕਰਨਾ ਹੈ, ਬਟ ਸਾਨੂੰ ਲੱਗਦਾ ਕਿ ਉਹਦੇ ਪਿੱਛੇ ਫਾਈਟ ਕਰਨੀ ਚਾਹੀਦੀ ਹੈ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ, ਹਾਂਜੀ ਇਹ ਤਾਂ ਗਵਰਨਮੈਂਟ ਨੂੰ, ਹਾਂਜੀ ਬਿਲਕੁਲ ਹਾਂਜੀ ਬਿਲਕੁਲ ਫਾਈਟ ਕਰਨੀ ਚਾਹੀਦੀ ਹੈ ਜੀ। ਇੰਡੀਅਨ ਗਵਰਨਮੈਂਟ ਨੂੰ ਅੱਗੇ ਆਉਣਾ ਚਾਹੀਦਾ ਕਿ ਸਾਡੀ ਕੰਟਰੀ ਦਾ ਬੰਦਾ ਹੈ ਉੱਥੇ, ਪਲੀਜ਼ ਉਹਦੀ ਹੈਲਪ ਕਰੋ ਉਹਨੂੰ ਕਿਸ ਲਾਈਕ ਆਪਸ ਉਹਨਾਂ ਦੇ ਸਾਰਿਆਂ ਦੇ ਟਾਈ ਅਪ ਹੁੰਦੇ ਨੇ।
ਅੱਛਾ, ਨਿਊਜ਼ੀਲੈਂਡ ਦੇ ਵਿੱਚ ਵੀ ਅਰਸ਼ ਬੜੇ ਪੰਜਾਬੀ ਨੇ ਜਿਹੜੇ ਤੁਸੀਂ ਬੜਾ ਵਧੀਆ ਪੁਆਇੰਟ ਚੁੱਕਿਆ ਕਿ ਨਿਊਜ਼ੀਲੈਂਡ ਦੇ ਵਿੱਚ ਪੰਜਾਬੀ ਕਾਫੀ ਨੇ, ਸਿਰ ਕੱਢ ਪੰਜਾਬੀ ਨੇ।
ਹਾਂਜੀ ਬਿਲਕੁਲ ਹਾਂਜੀ
ਖਾਸ ਕਰਕੇ ਆਪਾਂ ਆਕਲੈਂਡ, ਵੈਲਿੰਗਟਨ, ਕ੍ਰਾਈਸਟਚਰਚ ਵੱਡੇ ਸ਼ਹਿਰਾਂ ਦੀ ਗੱਲ ਕਰਦੇ ਹਾਂ, ਇੱਥੇ ਪੰਜਾਬੀ ਹੈਗੇ ਆ ਜਿਹੜੇ ਕੁਝ ਹੈਲਪ ਕਰ ਸਕਦੇ ਨੇ ਇਕੱਠੇ ਹੋ ਕੇ, ਜੇ ਉਹ ਕੁਝ ਸਪੈਸ਼ਲ ਪਟੀਸ਼ਨ ਲਿਖ ਦੇਣ ਜਾਂ ਕੁਝ ਲਾਅ ਨੂੰ ਫੋਲੋ ਕਰਕੇ ਇੱਥੇ ਦੀ ਆਲਾ ਕਮਾਂਡ ਨਾਲ ਗੱਲ ਕਰਨ, ਹਿੰਦੁਸਤਾਨ ਦੀ ਗਵਰਨਮੈਂਟ ਨਾਲ ਗੱਲ ਕਰਨ, ਹੋ ਸਕਦੀ ਹੈ ਗੱਲ।
ਹਾਂਜੀ ਬਿਲਕੁਲ ਹਾਂਜੀ ਬਿਲਕੁਲ
ਬਾਹਰਲੇ ਲੋਕਾਂ ਨੂੰ ਈਜ਼ੀ ਹੈ ਰਾਦਰ ਦੈਨ ਜਿਹੜੇ ਇੰਡੀਆ 'ਚ ਬੈਠੇ ਨੇ, ਕਿਉਂ ਕਰਕੇ ਉਹਨਾਂ ਦੇ ਬੰਦੇ ਇੱਥੇ ਕੰਮ ਕਰਦੇ ਨੇ ਤੇ ਉਹਨਾਂ ਦਾ ਰਾਬਤਾ ਰੂਟੀਨ ਦੇ ਵਿੱਚ ਰਹਿੰਦਾ ਹੈ।
ਇੰਡੀਆ 'ਚ ਬੈਠੇ ਨੇ। ਹਾਂਜੀ ਹਾਂਜੀ
ਤੁਹਾਨੂੰ ਲੱਗਦਾ ਕੋਈ ਮਿਨਿਸਟਰੀ ਲੈਵਲ ਤੇ ਵੀ ਗੱਲ ਜਾਣੀ ਚਾਹੀਦੀ ਇੰਡੀਆ ਦੇ ਵਿੱਚ?
ਹਾਂਜੀ ਬਿਲਕੁਲ ਜੀ, ਉਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ। ਇੱਕ ਉਹ ਇੱਕ ਇੰਡੀਅਨ ਲਾਈਕ ਇੰਡੀਆ ਦਾ ਪਰਸਨ ਹੈ, ਕਮਿਊਨਿਟੀ ਆ ਨਾ ਆਪਣੀ, ਤੇ ਉਹਨਾਂ ਨੂੰ ਚਾਹੀਦਾ ਕਿ ਉਹ ਗਵਰਨਮੈਂਟ ਨੂੰ ਅਪਰੋਚ ਕਰਨ ਕਿਉਂਕਿ ਉਹਨਾਂ ਦੇ ਲਿੰਕਸ ਜਾਂ ਟਾਈ ਅਪਸ ਜ਼ਿਆਦਾ ਨੇ, ਤੇ ਉਹ ਕਹਿਣ ਕਿ ਲਾਈਕ ਸਾਡੀ ਕੰਟਰੀ ਦਾ ਜੋ ਵੀ ਹੈ ਨਾ ਪਰਸਨ ਹੈ ਕਿ ਇਹਨਾਂ ਪਲੀਜ਼ ਫੇਅਰ ਇਨਫ ਹੋਣਾ ਚਾਹੀਦਾ।
ਕਿਉਂ ਕਰਕੇ ਜਦੋਂ ਅਸੀਂ ਲੰਗਰ ਲਾ ਜਦੋਂ ਅਸੀਂ ਲੰਗਰ ਲਾਉਂਦੇ ਹਾਂ, ਅਸੀਂ ਮਦਦ ਕਰਦੇ ਹਾਂ ਪੰਜਾਬੀ ਸਿੰਘ ਸਰਦਾਰ, ਚਾਹੇ ਉਹ ਪੱਗ ਬੰਨ੍ਹਦਾ ਚਾਹੇ ਉਹ ਨਹੀਂ ਬੰਨ੍ਹਦਾ ਪੱਗ, ਜਿਹਦੇ ਪਿੱਛੇ ਸਰਦਾਰ ਸਿੰਘ ਲੱਗਦਾ ਉਹ ਹੈ ਤਾਂ ਪੰਜਾਬੀ ਹੈ।
ਹਾਂਜੀ ਬਿਲਕੁਲ ਹਾਂਜੀ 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 ਬਿਲਕੁਲ ਹਾਂਜੀ, ਮੈਨੂੰ ਲੱਗਦਾ ਕਿ ਕਿਸੇ ਲਈ ਜੀ ਕੁਝ ਨਹੀਂ ਪਤਾ, ਉਹ ਕਦੇ ਨਹੀਂ ਹੁੰਦੀਆਂ ਜੀ।
ਵਕਤ ਦਾ ਕੁਛ ਨਹੀਂ ਪਤਾ, ਵਕਤ ਕਦੋਂ ਮੋੜਾ ਕੱਢ। ਉਹ ਵੀਡੀਓਜ਼ ਉਹ ਵੀਡੀਓਜ਼ ਨਹੀਂ ਵਾਇਰਲ ਹੁੰਦੀਆਂ ਸੇਵਾ ਭਾਵਨਾ ਵਾਲੀਆਂ, ਮਦਦ ਵਾਲੀਆਂ, ਪਰ ਜਦੋਂ ਸਾਡਾ ਬੰਦਾ ਫਸ ਗਿਆ।
ਹਾਂਜੀ ਇਹ ਰੀਅਲ ਹੈਲਪ ਆ ਜੀ, ਇਹ ਰੀਅਲ ਹੈਲਪ ਆ, ਇਹਦੇ ਲਈ ਅੱਗੇ ਆਓ ਪਲੀਜ਼ ਸਾਰੇ ਜਣੇ। ਮੇਰੀ ਰਿਕੁਐਸਟ ਆ ਸਾਰਿਆਂ ਨੂੰ ਵੀ ਹੈਲਪ ਕਰੋ ਉਹਦੀ ਜਿੰਨੀ ਵੀ ਹੋ ਸਕਦੀ ਆ।
ਜੀ
ਉਹਨੂੰ ਇੱਕ ਬਹੁਤ ਵਧੀਆ ਲਾਈਕ ਯੂ ਐਸ ਏ ਦੇ ਵਿੱਚ ਉੱਥੇ ਕੋਈ ਲਾਇਰ ਚਾਹੀਦਾ ਕਿ ਜਿਹੜਾ ਉਹਦੇ ਲਈ ਫਾਈਟ ਕਰ ਸਕੇ, ਉਹ ਕੀ ਫੀਲ ਕਰਦਾ, ਉਹਦੀਆਂ ਫੀਲਿੰਗਸ ਰੱਖ ਸਕੇ।
ਜੀ। ਔਰ ਉੱਥੇ ਮੈਨੂੰ ਲੱਗਦਾ ਪੰਜਾਬੀ ਲਾਇਰ ਪੰਜਾਬੀ ਲਾਇਰ ਵੀ ਕਾਫੀ ਹੈਗੇ।
ਹਾਂਜੀ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਆ ਜਿਹੜੇ ਲਾਈਕ ਹੈਲਪ ਵੀ ਕਰਦੇ ਨੇ, ਫੰਡ ਰੇਜ਼ਿੰਗ ਵੀ ਕਰਦੇ ਆ ਨਾ, ਲਾਈਕ ਜਿਹੜੇ ਨਹੀਂ ਲਾਈਕ ਅਫੋਰਡ ਕਰ ਸਕਦੇ।
ਅਸੀਂ ਯਤਨ ਕਰ ਰਹੇ ਹਾਂ ਉਸ ਮੁੰਡੇ ਦੇ ਬਾਰੇ ਯਤਨ ਕਰ ਰਹੇ ਹਾਂ ਵੀ ਕੁਝ ਹੋ ਸਕਦਾ ਤੇ ਆਪਾਂ ਨੂੰ why not ਕਰਨਾ ਚਾਹੀਦਾ।
ਹਾਂਜੀ, ਬਿਲਕੁਲ ਜੀ। ਮੈਂ ਐਟਲੀਸਟ ਆਪਾਂ ਨੂੰ ਰਿਗਰੈਟ ਨਹੀਂ ਹੋਊਗਾ ਕਿ ਆਪਾਂ ਕੁਝ ਨਹੀਂ ਕੀਤਾ, ਕੁਝ ਤਾਂ ਐਫਰਟਸ ਲਾਏ। ਹਾਂਜੀ, ਪਲੀਜ਼ ਸਾਰੇ ਸਪੋਰਟ ਕਰੋ, ਮੇਰੀ ਤਾਂ ਰਿਕੁਐਸਟ ਆ ਸਾਰਿਆਂ ਨੂੰ।
Thank you ਤੁਹਾਡਾ ਮੈਂ ਕਰਨਾ ਚਾਹਾਂਗਾ ਅਗੇਨ, ਵੰਸ ਅਗੇਨ, ਕਿ ਤੁਸੀਂ ਆਏ, ਤੁਸੀਂ ਗੱਲਾਂ ਬਾਤਾਂ ਰੱਖੀਆਂ ਤੇ ਜ਼ਰੂਰ ਕੁਛ ਨਾ ਕੁਛ ਮੈਨੂੰ ਲੱਗਦਾ ਸਿੱਟਾ ਬੜਾ ਜਲਦੀ ਤੁਹਾਡੇ ਤੋਂ ਬਾਅਦ ਵੀ ਮੈਨੂੰ ਲੱਗਦਾ ਕੋਈ ਨਾ ਕੋਈ ਚਿਹਰਾ ਆਏਗਾ ਕਿਸੇ ਨਾ ਕਿਸੇ ਮੀਡੀਆ ਦੇ ਵਿੱਚ।
ਹੋਪਫੁਲੀ ਜੀ, ਆਣਾ ਚਾਹੀਦਾ, ਸਾਰੇ ਅੱਗੇ
ਸਾਡੇ ਨਾਲ ਵੀ ਤੁਸੀਂ ਦੋਸਤੋ ਰਾਬਤਾ ਕਾਇਮ ਕਰਨਾ ਹੈ ਹਰਜਿੰਦਰ ਸਿੰਘ ਦੇ ਬਾਬਤ ਤਾਂ ਆਪਾਂ ਕਰ ਸਕਦੇ ਹਾਂ ਗੱਲਬਾਤ। ਦੇਖਦੇ ਰਹੋ ਰੇਡੀਓ ਸਾਡੇ ਵਾਲਾ। ਧੰਨਵਾਦ।
Thank you ਬਾਜੀ, thank you ਜੀ।